ਜੀ ਸਰ ਜੀ ਸਰ ਸਿਕਰ ਮਾਨਯੋਗ ਪੁਲਿਸ ਕਮਿਸ਼ਨਰ ਅਮਨ ਸਰ ਸਰਦਾਰ ਗੁਰਪ੍ਰੀਤ ਸਿੰਘ ਪੁਲਰ ਸਾਹਿਬ ਉਹਨਾਂ ਨੇ ਬੇਸ਼ਰ ਨਿਰਦੇਸ਼ ਏਟ ਪੀਐ ਸੁਲਤਾਨਵਿੰਡ थाना ਮੁਖੀ ਸ਼੍ਰੀ ਮੋਹਿਤ ਜੀ ਉਹਨਾਂ ਦੇ ਅਗਵਾਈ ਹੇਠ ਇਹਨਾਂ ਨੇ ਇੱਕ ਕੇਸ ਰਿਸਟ੍ਰੇਸ ਕੀਤਾ ਐਫਆਈਆ ਨੰਬਰ 152212 2024 ਨੂੰ ਦਰਜ ਹੋਈ ਸੀ ਅੰਡਰ ਸੈਕਸ਼ਨ 304 194 2 ਪੀਐ ਸੁਲਤਾਨਵਿੰਡ ਇਹਦਾ ਐਸ ਹੈਗਾ ਕਿ ਮੰਗਾ ਸਿੰਘ ਨਾਮ ਦਾ ਬੰਦਾ ਹੈਗਾ ਉਹ ਜਦੋਂ ਤਾਰਾਂ ਵਾਲੇ ਪੁਲ ਤੋਂ ਤਰਨਤਾਰਨ ਰੋਡ ਵੱਲ ਜਾ ਰਿਹਾ ਸੀ ਆਪਣੇ ਕਨਵੈਨਸ ਤੇ ਤੇ ਉਹਦੇ ਸਾਹਮਣੇ ਇੱਕ ਇੱਕ ਗਲੈਂਜ਼ਾ ਕਾਰ ਆਈ ਤੇ ਇਹਨੂੰ ਰੋਕਿਆ ਤੇ ਚਾਰ ਜਣੇ ਉਤਰੇ ਉਹਦੇ ਵਿੱਚ ਇੱਕ ਲੇਡੀ ਵੀ ਸੀਗੀ ਤੇ ਇਹਦੇ ਕੋਲੋਂ ਇਹਦਾ ਮੋਬਾਈਲ ਫੋਨ ਤੇ ਹੋਰ ਚੀਜ਼ਾਂ ਇਹਦੇ ਕੋਲੋਂ ਖੋ ਕੇ ਤੇ ਕਾਰ ਪਜਾ ਕੇ ਲੈ ਗਏ ਤੇ ਜਿਵੇਂ ਪੁਲਿਸ ਨੂੰ ਇਤਲਾਹ ਮਿਲੀ ਤੇ ਪੁਲਿਸ ਨੇ ਐਫ ਆਈ ਆਰ ਅਰਜ ਕੀਤੀ ਮਸਲਾ ਹੈਗਾ ਰਾਤ ਦੇ 8:00 6 ਵਜੇ ਦਾ ਤੇ ਜਿਵੇਂ ਇਤਲਾਮ ਮਿਲੀ ਤੇ ਪੁਲਿਸ ਨੇ ਐਫਆਈਆਰ ਦਰਜ ਕੀਤੀ ਤੇ ਨਾਲ ਦੇ ਨਾਲ ਹੀ ਅਸੀਂ ਟੀਮਸ ਬਣਾ ਕੇ ਇਹਨਾਂ ਨੂੰ ਫੜਨ ਲਈ ਪੂਰੇ ਯਤਨ ਕੀਤੇ ਤੇ ਸਾਨੂੰ 5-6 ਦਿਨਾਂ ਬਾਅਦ ਦੋ ਬੰਦੇ ਰੈਸਕ ਕਰਨ ਦੀ ਕਾਮਯਾਬੀ ਮਿਲੀ ਹੈ ਉਹਦੇ ਵਿੱਚ ਹੈਗੇ ਗੁਰਦੇਵ ਸਿੰਘ ਐਲਾਈਸ ਗੁਰੀ ਤੇ ਦੂਸਰੀ ਲੇਡੀ ਹੈ ਤਮੰਨਾ ਵਾਈਫ ਆਫ ਸੁਨੀਲ ਸ਼ਰਮਾ ਜਿਹੜਾ ਗੁਰੀ ਹੈ ਤੇ ਤਮੰਨਾ ਦੋਨਾਂ ਦੀ ਉਮਰ ਕਰੀਬ 22 ਸਾਲ ਹੀ ਹੈ ਤੇ ਗੁਰੀ 8ਵੀਂ ਪਾਸ ਪੜਿਆ ਤੇ ਤਮੰਨਾ ਨੇ ਹਲ ਰਿਵੀਲ ਨੇ ਕੀਤਾ ਉਹ ਕਿੰਨਾ ਕੁ ਪੜੀ ਹੈ ਤੇ ਉਸ ਤੋਂ ਇਲਾਵਾ ਜਿਹੜਾ ਗੁਰੀ ਹੈ ਉਹ ਆਪਣੇ ਫਾਦਰ ਸਾਹਿਬ ਨਾਲ ਕਪੜੇ ਦੀ ਦੁਕਾਨ ਤੇ ਕੰਮ ਕਰਦਾ ਹੈ ਤੇ ਤਮੰਨਾ ਉਹ ਘਰਵਾਰ ਦਾ ਹੀ ਕੰਮ ਕਰਦੀ ਹੈ ਜੀ ਇਹ ਡਰਗ ਡਿਕ ਵੀ ਹੈਗੇ ਜੋ ਪਤਾ ਚੱਲਿਆ ਦੋਨੋਂ ਤੇ ਇਹਨਾਂ ਤੋਂ ਆਪਣਾ ਰਿਕਵਰੀ ਹੋਈ ਹੈ ਗਲੰਜ਼ਾ ਕਾਰ ਜਿਹੜੀ ਇਹਨਾਂ ਨੇ ਕੀਤੀ ਸੀ ਜਿਹਦੇ ਵਿੱਚ ਅ ਅਟੈਂਪਟ ਜਿਹਦੇ 스내ਚ 스내ਚਿੰਗ ਲਈ ਕੀਤੀ ਸੀ ਉਹ ਵੀ ਅਸੀਂ ਕਰ ਲਈ ਰਿਕਵਰ ਤੇ ਇਹ ਜਿਹੜਾ ਪਰਸ ਨਾਚ ਕੀਤਾ ਸੀ ਉਹ ਵੀ ਅਸੀਂ ਰਿਕਵਰ ਕਰ ਚੁੱਕੇ ਹਾਂ ਤੇ ਬਾਕੀ ਅ ਐਪਰੀਲੀਮਿਨਰੀ ਹੈਗਾ ਜਿਹੜਾ ਗੁਰਦੀਪ ਹੈ ਉਹਨੂੰ ਅਸੀਂ 8-12 ਨੂੰ ਅਰੈਸਟ ਕੀਤਾ ਸੀ ਤਮੰਨਾ ਨੂੰ ਨੌ ਨੂੰ ਹੀ ਅੱਜ ਹੀ ਅਰੈਸਟ ਕੀਤਾ ਤੇ ਬਾਕੀ ਅਸੀਂ ਨਾ ਰਿਮਾਂਡ ਲੱਗੇ ਤੇ ਪੁਚਗੇ ਤੇ ਕਰਾਂਗੇ ਸਬੰਧ ਨਾਲ ਤਾਂ ਗੁਵਿੰਦਾ ਆਪਸ ਵਿੱਚ ਰਿਲੇਸ਼ਨ ਕੀ ਕਰ ਸਕਦਾ ਇਹ ਥੋੜੇ ਰਿਲੇਟਡ ਹੈਗੇ ਆ ਜੀ ਕਿਸ ਤਰ੍ਹਾਂ ਹੋਤੇ ਵਿਆਹੀ ਸੀ ਤੇ ਫਿਰ ਇਸ ਤੇ ਨਾ ਕਿਸ ਨਹੀਂ ਰਿਲੇਟਡ ਨਹੀਂ ਜੀ ਰਿਲੇਟਡ ਨਹੀਂ ਹਾਂਜੀ ਇਹਨਾਂ ਦੀ ਕੋਈ ਬੈਕਗ੍ਰਾਉਂਡ ਕੀ ਸਰ ਬੈਕਗ੍ਰਾਉਂਡ ਕੁਝ ਵੀ ਨਹੀਂ ਜੀ ਆਪਣਾ ਨਹੀਂ ਪਰਚਾ ਹਾਲ ਤੱਕ ਕੋਈ ਸਾਹਮਣੇ ਨਹੀਂ ਆਇਆ ਉਹ ਅਸੀਂ ਉਹ ਵੀ ਐਕਸਪਲੋਰ ਕਰ ਰਹੇ ਹਾਂ ਕੋਈ ਪਰਚਾ ਵਗਰਾ ਹੋਵੇ ਉਹ ਪੁਚਗੇ ਤੇ ਸਾਹਮਣੇ ਆ ਜਾਊਗਾ ਪਰ ਹਾਲੇ ਕੋ ਪਰਚਾ ਸਾਹਮਣੇ ਆਇਆ ਹੈ ਪਰ ਡਰਗ ਅਡਿਕਟ ਦੀ ਰਿਪੋਰਟ ਆਈ ਹੈ ਸਰ ਇਹ ਲੋਕਾਂ ਨੂੰ ਰੋਕਣ ਵਾਸਤੇ ਲੇਡੀ ਦਾ ਸਹਾਰਾ ਲੈਂਦੇ ਸੀ ਹੱਥ ਦੇ ਕੇ ਰੋਕਣਾ ਕਈ ਵਾਰੀ ਸੜਕਾਂ ਦੇ ਉੱਤੇ ਗੱਡੀਆਂ ਰੋਕ ਦਿਆ ਨੇ ਉਹ ਉਹ ਵੀ ਲੈਂਦੇ ਹੋਣੇ ਆ ਜੀ ਤੇ ਪਲੱਸ ਚਾਰਜ ਨੇ ਸੀਗੇ ਇਹਨਾਂ ਨੇ ਇਕੱਠੇ ਰੋਕੇ ਜੀ ਸਵੇਰੇ 6 ਵਜੇ ਗੈਂਪੂਲੀਮਾ ਹੀ ਸੀ ਇਹਨਾਂ ਨੇ ਹਾਂਜੀ ਬਾਕੀ ਜਿਵੇਂ ਅਸੀਂ ਦੋ ਬੰਦੇ ਹੋਰ ਦੋ ਕਰ ਲਿਆ ਜਿਵੇਂ ਤਿੰਨ ਬੰਦੇ ਹੋਰ ਅਸੀਂ ਅਰੇਸਟ ਕਰ ਲਾਂਗੇ ਟੋਟਲ ਚਾਰ ਉਤਰੇ ਸੀ ਤੇ ਇਸ ਤੋਂ ਪਹਿਲਾਂ ਵੀ ਕੋਈ ਵਾਰ ਦਾਤ ਕੀਤੀ ਸੀ ਇਹਨਾਂ ਨੇ ਉਹ ਹਲੇ ਪੁੱਜ ਕੇ ਸਾਹਮਣੇ ਆਊਗਾ ਜੀ ਤੇ ਨਸ਼ੇ ਦੇ ਕਿੰਨੇ ਘਾਤੀ ਕੀਨੇ ਨਸ਼ੇ ਦੀ ਆਦੀ ਹੈਗੇ ਉਹ ਹਾਲੇ ਮੈਡੀਕਲ ਕਰਾਇਆ ਤੇ ਉਹਦੇ ਤੋਂ ਪਤਾ ਚੱਲਿਆ ਜੀ ਲੈਡੀ ਵੀ ਨਸ਼ਾ ਕਰਦੀ ਸੀ ਲੈਡੀ ਵੀ ਜੀ